ਅੱਗੇ ਇਹਦੇ ਬੜੀ ਜ਼ੂਮ ਕਰਨ ਲੱਗ ਗਿਆ ਪਰ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਨਵੇਂ ਬਲੌਗ 'ਚ। ਤੇ ਅੱਜ ਲਾਡੀ ਵੀਰ ਉਹਨਾਂ ਕੋਲ ਆਏ ਅੱਜ, ਸ਼ਕਤੀਮਾਨ ਵਾਲਿਆਂ ਕੋਲ। ਹੋਰ ਕਿਆ ਹਾਲ ਆ ਬਾਈ?
ਹੋਰ ਬਾਈ ਬਾ ਵਧੀਆ, ਠੀਕ ਠਾਕ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਕੰਮਕਾਰ ਵਧੀਆ ਚੱਲਦਾ?
ਕੰਮਕਾਰ ਬਾਈ ਵਧੀਆ ਚੱਲਦਾ, ਐਨ ਠੀਕ ਠਾਕ ਵਧੀਆ ਵਾ।
ਠੀਕ ਆ।
ਤੇ ਸੀਜ਼ਨ ਦਾ ਟਾਈਮ ਚੱਲਦਾ ਤੇ ਥੋੜਾ ਕੁ ਹੁਣ 4 ਕੁ ਦਿਨ ਹੋ ਗਏ ਵੋਟਾਂ ਕਰਕੇ ਥੋੜਾ ਜਿਹਾ ਕੰਮ ਘਟਿਆ ਹੋਇਆ ਵਾ।
ਹਾਂ, ਵੋਟਾਂ ਕਰਕੇ ਥੋੜਾ ਕੁ ਡਾਊਨ ਤਾਂ
ਹਾਂ, ਵੋਟਾਂ ਕਰਕੇ ਘਟਿਆ ਹੋਇਆ। ਆ ਗਿਆ ਅੱਜ ਰਿਜ਼ਲਟ, ਹੁਣ ਕੱਲ ਤੋਂ ਫੇਰ ਚੱਲ ਪੈਣਾ ਕੰਮ ਵਧੀਆ।
ਬਸ ਚੱਲ ਪੈਣਾ ਹੁਣ।
ਹਾਂ ਹਾਂ।
ਤੇ ਬਾਈ ਸਬਸਿਡੀ ਕਹਿ ਰਹੇ ਇੰਪਲੀਮੈਂਟ ਤੇ ਆਈ ਵੀ ਆ।
ਸਬਸਿਡੀ ਬਾਈ ਜਿਹੜੇ ਮਤਲਬ ਪਰਾਲੀ ਦੇ ਨਾਲ ਅਟੈਚਮੈਂਟ, ਪਰਾਲੀ ਨਾਲ ਜਿਹੜੇ ਪਰਾਲੀ ਦੇ ਨਿਪਟਾਰੇ ਲਈ ਵਰਤੇ ਜਾਂਦੇ ਨੇ, ਉਹਨਾਂ ਤੇ ਆਈ ਹੋਈ ਹੈ ਸਬਸਿਡੀ।
ਠੀਕ ਆ।
ਤੇ ਪਰਾਲੀ ਵਿੱਚ ਜਿਵੇਂ ਆਪਾਂ ਕਹਿ ਲਓ ਸੁਪਰ ਸੀਡਰ ਹੋ ਗਿਆ, ਤੇ MB plough ਹੋ ਗਿਆ ਧਰਤੀ ਪਲਟਾਉਣੇ ਵਾਲਾ, ਹੈਪੀ ਸੀਡਰ ਹੋ ਗਿਆ, ਮਲਚਰ ਹੋ ਗਿਆ, ਸਮਾਰਟ ਸੀਡਰ, ਸਰਫ ਸੀਡਰ, ਤੇ ਦੂਜਾ ਆਪਣਾ ਬੇਲਰ ਰੇਕ।
ਸੁਪਰ ਸੀਡਰ ਹੋ ਗਿਆ, ਹੈਪੀ ਸੀਡਰ, ਬੇਲਰ। ਹਾਂ।
ਹਾਂ, ਇਹਨਾਂ ਚੀਜ਼ਾਂ ਤੇ ਸਬਸਿਡੀ ਆਈ ਹੋਈ ਆ ਬਾਈ।
ਤੇ ਬਾਈ ਪ੍ਰੋਸੈਸ ਕਿਆ ਇਹਦਾ?
ਪ੍ਰੋਸੈਸ ਇਹਦਾ ਇਹ ਆ ਵੀ ਅੱਗੇ ਤਾਂ ਬਾਈ ਆਧਾਰ ਕਾਰਡ ਭਰੇ ਤੇ ਆਪਾਂ ਸਬਸਿਡੀ ਭਰ ਦਿੰਦੇ ਸੀਗੇ।
ਅੱਛਾ।
ਹੁਣ ਜਾਣੀ ਕਿ ਇਹ ਹੋ ਗਿਆ ਵੀ ਆਪਾਂ ਆਧਾਰ ਕਾਰਡ ਜਦੋਂ ਭਰਦੇ ਆ, ਭਰ ਕੇ ਸਾਰਾ ਜਦੋਂ ਓਕੇ ਹੋ ਜਾਂਦਾ, ਉਹ ਤੋਂ ਬਾਅਦ ਆਪਾਂ ਨੂੰ ਟਰੈਕਟਰ ਦੀ ਕਾਪੀ ਮੰਗਣ ਲੱਗ ਗਏ ਹੁਣ। ਤੇ ਟਰੈਕਟਰ ਦੀ ਕਾਪੀ ਜ਼ਰੂਰੀ ਹੋ ਗਈ, ਇਹ ਜ਼ਰੂਰੀ ਹੋ ਗਈ ਟਰੈਕਟਰ ਦੀ ਕਾਪੀ।
ਅੱਛਾ, ਇਹ ਜ਼ਰੂਰੀ ਆ।
ਉਹ ਤੋਂ ਭਰਨ ਤੋਂ ਬਾਅਦ ਫਿਰ 5000 ਰੁਪਈਆ ਟੋਕਨ ਲੱਗਦਾ।
ਠੀਕ ਆ।
ਹਾਂ, ਟੋਕਨ ਮਨੀ ਲੱਗਦੀ ਹੈ 5000।
ਉਹ ਮਤਲਬ ਬਾਅਦ ਚ ਆ ਜਾਂਦਾ, ਰਿਫੰਡ ਹੋ ਜਾਂਦਾ।
ਉਹ ਰਿਫੰਡ ਹੋ ਜਾਂਦਾ ਵੀ ਜੇ ਨਾ ਨਿਕਲੀ ਤਾਂ ਵੀ ਆ ਜਾਂਦਾ, ਜੇ ਨਿਕਲੀ ਤਾਂ ਦੂਈ ਸਬਸਿਡੀ ਚ ਪਲੱਸ ਹੋ ਕੇ ਆ ਜਾਂਦਾ।
ਠੀਕ ਆ।
ਹਾਂ, ਉਹ ਫਿਰ ਆ ਜਾਂਦਾ ਵਾ ਨਾਲੇ।
ਓਕੇ।
ਤੇ ਬਾਕੀ ਹੁਣ ਕਈ ਵੀਰ ਪੁੱਛਦੇ ਨੇ ਵੀ ਸੁਪਰ ਸੀਡ ਤੇ ਰੂਟਾਵੇਟਰਾਂ ਤੇ ਹਜੇ ਸਬਸਿਡੀ ਆਈ ਨਹੀਂ।
ਅੱਛਾ, ਰੂਟਾਵੇਟਰਾਂ ਤੇ ਨਹੀਂ ਹੈਗੀ।
ਹਾਂ, ਇਹ ਇਹਨਾਂ ਵਾਲੀ ਜਿਹੜੀ ਸਕੀਮ ਆ ਉਹ ਲਹਿਦਾ ਹੁੰਦੀ ਹੈ। ਇਹ ਸਕੀਮ ਦੇ ਵਿੱਚ ਜਿਵੇਂ ਰੂਟਾਵੇਟਰ ਹੋ ਗਿਆ ਤੇ ਲੇਜ਼ਰ ਕਰਾਹ ਹੋ ਗਿਆ, ਮੱਕੀ ਬੀਜਣ ਵਾਲੀ ਮਸ਼ੀਨ ਹੋ ਗਈ, ਉਹ ਇਹਨਾਂ ਚੀਜ਼ਾਂ ਤੇ ਸਬਸਿਡੀ ਆਉਂਦੀ ਹੁੰਦੀ ਆ ਉਹ ਸਕੀਮ ਦੇ ਵਿੱਚ।
ਠੀਕ ਆ। ਓਕੇ।
ਉਹ ਸਕੀਮ 'ਚ ਅਜੇ ਸਬਸਿਡੀ ਆਈ ਨਹੀਂ ਗੀ, ਤੇ ਦੇਖੋ ਸ਼ਾਇਦ ਆ ਜਾਵੇ ਅੱਗੇ, ਰੂਟਾਵੇਟਰਾਂ ਤੇ ਵੀ ਸਬਸਿਡੀ ਆ ਜਾਵੇ। ਤੇ ਨਾਲ ਦੀ ਨਾਲ ਆਪਾਂ ਤਾਂ YouTube ਤੇ ਨਾਲ ਦੀ ਨਾਲ ਵੀਡੀਓ ਜਿਹੜੀ ਅਪਲੋਡ ਕਰ ਦਿੰਨੇ ਆ।
ਤੇ ਬਾਈ ਲਾਸਟ ਡੇਟ ਕਰਦਾ ਇਹਨਾਂ ਦੀ?
ਤੇ ਇਹਨਾਂ ਦੀ ਹਜੇ ਤਾਂ ਕੋਈ ਨਹੀਂ ਜੀ ਲਾਸਟ ਡੇਟ ਪਤਾ, ਜਾਣੀ ਕਿ 15-20 ਕੁ ਦਿਨ ਦਿੰਦੇ ਹੁੰਦੇ ਆ ਬਾਈ ਵੱਧ ਤੋਂ ਵੱਧ।
ਠੀਕ ਆ।
ਹਾਂ, 10-15 ਦਿਨ ਹੁੰਦੇ ਸਬਸਿਡੀ। ਵੈਸੇ ਜੇ ਹੁਣ ਜਿਹੜੇ ਹਫਤਾ ਹੋ ਗਿਆ, ਹੁਣ ਜੇ ਚੱਲ ਰਹੀ ਆ, ਹੁਣ ਦਮਾਂ ਦਮ ਭਰ ਦੇਣ ਸਬਸਿਡੀ, ਕਿਉਂਕਿ ਜਦੋਂ ਲਾਸਟ ਵਾਲੇ ਦਿਨ ਆਉਂਦੇ ਆ ਉਦੋਂ ਪੋਰਟਲ ਵੀ ਬਿਜੀ ਹੋ ਜਾਂਦੀ ਆ, ਰੁਕ ਰੁਕ ਕੇ ਚੱਲਦੀ ਆ, ਤੇ ਕਈ ਜਣਿਆਂ ਦੀ ਤਾਂ ਸਬਸਿਡੀ ਰਹਿ ਜਾਂਦੀ ਆ ਵਿੱਚ, ਇਹ ਚੱਕਰ ਵੀ ਹੋ ਜਾਂਦਾ ਵਾ।
ਮਤਲਬ ਹਫਤਾ ਤਾਂ ਹੋਏ ਗਿਆ। ਪੋਰਟਲ ਬਿਜ਼ੀ ਹੋ ਜਾਂਦਾ ਉਦੋਂ। ਠੀਕ ਆ। ਓਕੇ।
ਹਾਂ ਹਾਂ, ਤਾਂ ਸੁਪਰ ਸੀਡਰ ਵੀ ਆਪਣੇ ਹੁਣ ਆਉਣਗੇ ਆ, ਦੋ ਤਿੰਨ ਤਾਂ ਅਸੀਂ ਰੱਖੇ ਹੋਏ ਆ, ਤੇ ਹੋਰ ਨਵੇਂ ਵੀ ਆਉਣਗੇ।
ਠੀਕ ਆ।
ਹੁਣ ਦੇਖੋ ਜਦੋਂ ਸਬਸਿਡੀ ਨਿਕਲੂਗੀ ਉਦੋਂ ਮੰਗਾਵਾਂਗੇ, ਉਦੋਂ ਮੰਗਾਵਾਂਗੇ।
ਫਿਰ ਉਦੋਂ ਹੀ ਮੰਗਾਉਂਗੇ।
ਹਾਂ ਜੀ।
ਓਕੇ।
ਤੇ ਕਈ ਵੀਰ ਪੁੱਛਦੇ ਨੇ ਵੀ ਜਿਹੜੀ ਮਤਲਬ ਜਿਹੜੀ ਇਹਦੀ ਕੀਮਤ ਆ ਸੁਪਰ ਸੀਡਰ ਦੀ, ਇਹ ਪਹਿਲਾਂ ਸਾਰੀ ਬਾਈ ਪੇ ਕਰਨੀ ਪੈਣੀ ਆ।
ਅੱਛਾ, ਸਾਰੀ ਪੇ ਕਰਨੀ ਪੈਣੀ ਪਹਿਲਾਂ।
ਹਾਂ, ਪਹਿਲਾਂ ਸਾਰੇ ਭਰਨੇ ਪੈਣੇ ਆ ਪੈਸੇ ਤੁਹਾਨੂੰ, ਫੇਰ ਤੁਹਾਡੀ ਸਬਸਿਡੀ ਤੁਹਾਡੇ ਖਾਤੇ ਦੇ ਵਿੱਚ ਆਊਗੀ। ਜਦੋਂ ਚੈਕਿੰਗ ਹੋ ਜਾਂਦੀ ਹੈ ਨਾ ਤੁਹਾਡੇ ਸੁਪਰ ਸੀਡਰ ਦੀ, ਉਹ ਤੋਂ ਬਾਅਦ 20-22 ਦਿਨ ਦੇ ਵਿੱਚ ਵਿੱਚ ਜਿਹੜੀ ਸਬਸਿਡੀ ਖਾਤਿਆਂ ਦੇ ਵਿੱਚ ਪੈ ਜਾਂਦੀ ਆ ਬਾਈ।
ਹੂੰ। ਜਿੰਨੀ ਸਬਸਿਡੀ ਹੋਈ ਅਕਾਊਂਟ 'ਚ ਆ ਜਾਣੀ।
ਉਹ ਅਕਾਊਂਟ 'ਚ ਆ ਜਾਣੀ ਆ।
ਠੀਕ ਆ।
ਹਾਂ, 20-22 ਦਿਨ ਦੇ ਵਿੱਚ ਵਿੱਚ ਆ ਜਾਂਦੀ ਆ।
ਓਕੇ।
ਹੂੰ।
ਤੇ ਜੇ ਕਿਸੇ ਨੇ ਸ਼ਕਤੀਮਾਨ ਦਾ ਕੋਈ ਵੀ ਇੰਪਲੀਮੈਂਟ ਲੈਣਾ, ਲਾਡੀ ਬਾਈ ਨਾਲ Contact ਕਰ ਲਿਓ। ਬਾਈ ਨੰਬਰ ਬੋਲ ਦੇ ਇੱਕ ਵਾਰ।
ਆਪਣੇ ਬਾਈ ਨੰਬਰ ਹੈਗਾ ਆਪਣਾ 70873 85393।
ਠੀਕ ਆ।
ਆਪਣੇ ਤਿੰਨ ਪਾਸੇ ਡੀਲਰਸ਼ਿਪਾਂ ਨੇ ਬਾਈ, ਜਿਹਨੂੰ ਜਿਹੜੀ ਨੇੜੇ ਪਾਸੇ ਉਧਰ ਚੱਲ ਜਾਓ। ਆਪਣੇ ਰੋਪੜ ਵੀ ਆ ਸਕਦੇ ਆ ਤੇ ਨਵੇਂ ਸ਼ਹਿਰ ਵੀ ਆਪਣੀ ਡੀਲਰਸ਼ਿਪ ਹੈਗੀ ਆ, ਤੇ ਇੱਧਰ ਹੈਗੀ ਆ ਮਾਛੀਵਾੜਾ ਸਾਹਿਬ, ਰੋਪੜ।
ਨਵਾਂ ਸ਼ਹਿਰ ਵੀ ਇੱਕ, ਠੀਕ ਆ।
ਇਹ ਤਿੰਨੇ ਪਾਸੇ ਡੀਲਰਸ਼ਿਪਾਂ ਬਾਈ ਆਪਣੀਆਂ ਹੀ ਨੇ, ਕਿਤੋਂ ਵੀ ਲੈ ਸਕਦੇ ਹੋ, ਜਿਹੜਾ ਜਿਹਨੂੰ ਨੇੜੇ ਪੈਂਦਾ ਉੱਥੇ ਜਾ ਸਕਦਾ।
ਜੱਗੂ ਕਿਆ ਸੋਚਦਾ ਬਾਈ
ਉਹ ਕੁਛ ਨਹੀਂ ਵੀਰੇ, ਆਹੀ ਸੋਚ ਰਹੇ ਤੇ ਵੀ ਕਿਆ ਸੋਚਾ ਤਾਂ ਕਿਆ ਹੋ ਗਿਆ।
ਵੋਟਾਂ ਦਾ ਸੋਚਦਾ ਇਹ।
ਵੋਟਾਂ ਦਾ?
ਮੈਨੂੰ ਬਾਈ ਸਭ ਤੋਂ ਵੱਧ ਦੁੱਖ ਆ ਮੋਦੀ ਦਾ ਵੀ, ਮੋਦੀ ਦੁਬਾਰਾ ਆ ਗਿਆ।
ਮੋਦੀ ਆ ਗਿਆ ਦੁਬਾਰਾ ਹੈ।
ਮੋਦੀ ਦਾ ਸਾਲਾ ਬਹੁਤ ਦੁੱਖ ਹੋਇਆ ਵੀ ਡਾਕੂ ਗੁੰਡਾ ਬੰਦਾ ਫੇਰ ਆ ਗਿਆ।
ਆਹੋ,
ਮੋਦੀ ਹੁਣ ਦੁਬਾਰਾ।
ਯਾਰ ਜਿਵੇਂ ਫਿਲਮਾਂ 'ਚ ਨਹੀਂ ਚੱਲਦਾ ਹੁੰਦਾ, ਆਪਾਂ ਫਿਲਮਾਂ ਨਹੀਂ ਆਉਂਦੀਆਂ ਹਿੰਦੀ ਫਿਲਮਾਂ, ਹਾਂ ਉਹਦੇ ਵਿੱਚ ਕਹਿੰਦਾ ਨਹੀਂ ਹੁੰਦਾ ਵੀ ਮੈਂ ਤੈਨੂੰ ਬਣਾਇਆ ਵਾ ਵੀ ਤੂੰ ਮੇਰਾ ਉੱਕਣੇ, ਇਹਨੂੰ ਅੰਬਾਨੀ ਕਹਿੰਦੇ ਆ ਸਾਲੇ ਤੂੰ ਮੇਰਾ ਬੰਦਾ, ਮੈਨੇ ਤੇਰੇ ਕੋ ਕੁਰਸੀ 'ਤੇ ਬਿਠਾਇਆ, ਮੇਰਾ ਕੰਮ ਕਰ।
ਫਿਲਮਾਂ ਵਾਲਾ ਹੀ ਸੀਨ ਹੋ ਰਿਹਾ। ਆਹੋ,
ਉਹੀ ਚੀਜ਼ ਚੱਲ ਰਹੀ ਆ ਬਸ, ਉਹੀ ਸੀਨ ਹੋ ਰਿਹਾ ਬਸ, ਉੱਦਾਂ ਹੀ ਆ।
ਬਾ ਉਹੀ ਸੀਨ ਹੋ ਰਿਹਾ।
ਮਸ਼ੀਨਾਂ 'ਚ ਗੜਬੜੇਸ਼ਨ ਆ, ਉਹ ਤਾਂ ਸਾਰਿਆਂ ਨੂੰ ਪਤਾ ਹੈਗਾ ਹੀ ਆ ਸਿਸਟਮ, ਤਾਂ ਹੀ ਤਾਂ ਉਹ ਬਦਲਦੇ ਨਹੀਂ ਹੈਗੇ, ਨਹੀਂ ਤਾਂ ਕਿੰਨਾ ਜ਼ੋਰ ਲਾਇਆ ਸੀਗਾ ਚੇਂਜ ਕਰ ਵੀ ਦਿੰਦੇ।
ਦੇਖਦੇ ਕਿਆ ਬਣਦਾ ਅੱਗੇ।
ਹਾਂ ਹੁਣ ਤੱਕ ਔਖਾ ਹੋਊਗਾ, ਆਪਾਂ ਨੂੰ ਔਖਾ ਕਰੂਗਾ, ਪੰਜਾਬ ਨੂੰ ਜ਼ਿਆਦਾ ਔਖਾ ਕਰੂਗਾ ਇਹ।
ਪੰਜਾਬ ਨੂੰ ਕਰਦਾ ਔਖਾ ਇਹ।